ਕਰ ਸ਼ੁਰੂਆਤ ਤੂੰ ਮੱਥਾ ਟੇਕ ਗੁਰੂ ਘਰ ਤੋਂ। ਵੇ ਸੁੱਖ, ਜਾ ਸੁੱਖ ਲੈ ਤੂੰ ਸੁੱਖ ਬਾਬੇ ਦੇ ਦਰ ਤੋਂ। ਪੱਥਦੀਆਂ ਪਾਥੀਆਂ ਤੇ ਹੋਣ ਰਿੜਕਦੀਆਂ ਮਧਾਣੀਆਂ। ਤੰਦ ਚਰਖੇ ਦੇ ਕੱਤਦੀਆਂ, ਰੱਖਣ ਸਿਰ ਤੇ ਚੁੰਨੀਆਂ ਉਹ ਸਿਆਣੀਆਂ। ਸਰ੍ਹੋਂ ਦੇ ਫੁੱਲਾਂ ਆਲੇ ਖੇਤ ਤੂੰ ਦਿਖਾ ਦੇ ਵੇ। ਕੱਖਾਂ ਨਾਲ ਲੱਦੇ ਹੋਏ ਰੇੜ੍ਹੇ ਨੂੰ ਲਿਆ ਦੇ ਵੇ। ਹੋਰ ਕੀ ਕੀ ਦੱਸੀ ਜਾਵਾਂ ਮੈਂ, ਮਨ ਨਹੀਂਓਂ ਭਰਦਾ। ਮੈਨੂੰ ਤੂੰ ਸਾਰੇ ਰੰਗ ਪੰਜਾਬ ਦੇ ਦਿਖਾ ਦੇ ਵੇ। ਮੈਨੂੰ ਤੂੰ ਸਾਰੇ ਰੰਗ ਪੰਜਾਬ ਦੇ ਦਿਖਾ ਦੇ ਵੇ।
ਤੂੰ ਖ਼ਾਬਾਂ ਵਿੱਚ ਜੋ ਬੋਲੇਂ ਮੈਨੂੰ, ਚਿੱਤ ਕਰੇ ਸਾਰੇ ਬੋਲ ਪੁਗਾ ਦਿਆਂ। ਤੈਨੂੰ ਦੇਣ ਲਈ ਤੋਹਫ਼ਾ ਇੱਕ ਮੈਂ ਫਿਲਮ ਪੰਜਾਬ ਤੇ ਬਣਾ ਦਿਆਂ। ਕੱਲੇ ਕੱਲੇ ਖੇਤ ਨਾਲੇ, ਕੱਲੇ ਕੱਲੇ ਖੇਤ ਨਾਲੇ ਸਰ੍ਹੋਂ ਦਿਆਂ ਫੁੱਲਾਂ ਵਿੱਚੋਂ, ਆ ਜਾ ਤੈਨੂੰ ਝੂਟੇ ਮੇਰੇ ਸਾਈਕਲ ਤੇ ਦਵਾ ਦਿਆਂ। ਸਾਰੀਆਂ ਰੁੱਤਾਂ ਨਾਲ ਕਰੀਏ ਮੁਲਾਕਾਤਾਂ, ਸਾਰੀਆਂ ਹੀ ਰੁੱਤਾਂ ਨਾਲ ਕਰੀਏ ਮੁਲਾਕਾਤਾਂ। ਚੱਲ ਮੇਰੇ ਨਾਲ ਰੰਗ ਪੰਜਾਬ ਦੇ ਦਿਖਾ ਦਿਆਂ। ਨੀ ਚੱਲ ਮੇਰੇ ਨਾਲ ਰੰਗ ਪੰਜਾਬ ਦੇ ਦਿਖਾ ਦਿਆਂ।
ਤੂੰ।